ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਨੰਗਲ ਗੁਰੂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਵੀਰ ਅਰਜਨ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨ ਲੱਗੇ ਆ। ਦੋ ਗਾਵਾਂ ਤੁਹਾਨੂੰ ਦੋਸਤੋ ਵੀਡੀਓ ਦੇ ਵਿੱਚ ਦਿਖਾਊਂਗਾ। ਇੱਕ ਗਾਂ ਬਿਲਕੁਲ ਇਹ ਤਾਜ਼ੀ ਸੂਈ ਹੈ ਤੇ ਦੂਜੀ ਜਿਹੜੀ ਗਾਂ ਦੋਸਤੋ ਇਹ ਗੱਭਣ ਹੈ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਸੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਦੋਸਤੋ ਆਪਣੀ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਹੋਰ ਵੀਰ ਜੀ, ਠੀਕ ਠਾਕ ਜੀ?
ਠੀਕ ਵਧੀਆ, ਕਿਰਪਾ ਜੀ ਮਿਹਰ ਸਤਿਗੁਰ ਦੀ।
ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ ਵਧੀਆ, ਚੜ੍ਹਦੀ ਕਲਾ ਜੀ, ਵਧੀਆ।
ਪਹਿਲੇ ਪਸ਼ੂ ਵੇਚੇ ਸਾਰੇ?
ਬਹੁਤ ਸੋਹਣੇ, ਵਧੀਆ ਜੀ, ਮਿੰਟਾਂ 'ਚ ਵਿਕ ਗਏ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਅਰਜਨ ਸਿੰਘ, ਪਿੰਡ ਨੰਗਲ ਗੁਰੂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂਜੀ। ਠੀਕ ਹੈ ਜੀ। ਫੋਨ ਨੰਬਰ ਵੀ ਜੀ ਬੋਲ ਦਿਓ।
ਨੜਿਨਵੇਂ ਇੱਕ ਸੌ ਤਰਵੰਜਾ ਚਾਲੀ ਇੱਕ ਸੌ ਸੱਤ।
ਹਾਂਜੀ। ਨੜਿਨਵੇਂ ਇੱਕ ਸੌ ਤਰਵੰਜਾ ਚਾਲੀ ਇੱਕ ਸੌ ਸੱਤ।
ਹਾਂਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਆਪਣੇ ਕੋਲ ਦੋ ਪਸ਼ੂ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਇਹ ਗਾਂ ਤਾਜੀ ਸੂਈ ਤੇ ਇੱਕ ਗੱਭਣ।
ਹਾਂਜੀ।
ਠੀਕ ਹੈ ਜੀ। ਇਹਦੇ ਬਾਰੇ ਦੱਸੀਏ ਪਹਿਲੇ, ਜਿਹੜੀ ਵੀਰ ਜੀ ਇਹ ਗਾਂ ਸੂਈ ਹੈ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ, ਕਿੰਨਵਾਂ ਸੂਆ ਸੂਈ ਜੀ?
ਦੂਜਾ ਸੂਆ, ਪਰਸੋਂ ਰਾਤ ਸੂਈ ਜੀ।
ਪਰਸੋਂ ਰਾਤ ਦੀ ਸੂਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ?
ਬੱਚਾ ਵੱਛਾ ਜੀ ਮਗਰ ਆਵੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਬੱਚਾ ਨੇ ਆ ਬੱਚਾ ਦਿੱਤਾ ਬਿਲਕੁਲ ਦੋਸਤੋ ਨਾੜੂ ਦੇ ਨਾੜੂ ਚੈੱਕ ਕਰ ਲਓ ਬੱਚੇ ਦਾ। ਤੇ ਕਿੰਨਾ ਕੁ ਬੋਲਾ ਜਿਹੜਾ ਹੁਣ ਮਤਲਬ ਇਹਦੇ ਥੱਲੇ ਸਟਾਰਟਿੰਗ ਹੈਗੀ?
ਅਠਾਰਾਂ ਉੱਨੀ ਕਿਲੋ ਬੌਲਾ ਹੈਗਾ ਜਿਹੜਾ ਮਜੇ ਨਾਲ ਚੋ ਕੇ ਤਸੱਲੀ ਕਰ ਲੈਣੀ ਆਪਣੀ।
ਠੀਕ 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 ਹੈ।
ਹਾਂਜੀ।
ਅੱਛਾ, ਸੂਆ ਦੂਜਾ ਸੂਈ।
ਦੂਜਾ ਸੂਆ ਜੀ।
ਤੋਰੀਏ ਵੀ ਜੀ ਇਹਨਾਂ ਦੇ। ਦੋਸਤੋ, ਪਰਸੋਂ ਦੀ ਵੀਰ ਕਹਿੰਦਾ ਸੂਈ ਆ ਤੇ ਤਿੰਨ ਦਿਨ ਅੱਜ ਸੂਈ ਨੂੰ ਹੋ ਗਏ ਆ। ਸਟਾਰਟਿੰਗ ਜਿਹੜੀ ਦੋਸਤੋ ਬੋਲੇ ਦੀ ਹੁਣ ਤੱਕ ਜਿਹੜੀ ਚੱਲ ਰਹੀ ਆ, ਅਠਾਰਾਂ ਕਿਲੋ ਦੇ ਲਾਗੇ ਬੰਨੇ ਬੋਲਾ ਇਹ ਚਵਾਉਣ ਡਈ ਆ ਹੁਣ ਜਿਹੜਾ ਮੌਕੇ ਦਾ ਵਾ। ਆਰਡਰ ਕੁਆਲਿਟੀ ਵਾਲੇ ਪਾਸਿਓਂ ਦੋਸਤੋ ਤੁਹਾਨੂੰ ਚੈੱਕ ਕਰਾਵਾਂ ਤੇ ਵਿਖਾਵਾ ਤੇ ਦੋਸਤੋ ਇਹ ਵੀਹ ਕਿਲੋ ਦਾ ਵੀ ਕਰਦੀ ਹੈ, ਬੱਚੇ ਦਾ ਥੋੜਾ ਜ਼ਿਆਦਾ ਕਰਦੀ, ਬੱਚਾ ਨਾਲ ਤੋਰ ਕੇ ਆਪਾਂ ਨੂੰ ਵਿਖਾਉਣਾ ਪੈਣਾ। ਆਹ ਕਰੋ ਦੋਸਤੋ ਚੈੱਕ। ਸਾਹੀਵਾਲ ਤੇ ਜਰਸੀ ਦੇ ਨਾਲ ਆਪਣੇ ਦੋਸਤੋ ਐਚ ਐਫ ਨਾਲ ਕ੍ਰਾਸ ਆ। ਜ਼ਿਆਦਾ ਅੰਗ ਦੋਸਤੋ ਇਹ ਸਾਹੀਵਾਲ ਦਾ ਰੱਖਦੀ ਹੈ। ਤਾਂਬੇ ਰੰਗਾ ਰੰਗ ਹੈ ਜੋ ਹੈਗਾ ਤੁਹਾਡੇ ਸਾਹਮਣੇ ਵੇਖ ਲਓ, ਤੁਹਾਨੂੰ ਵਿਖਾਤਾ ਇਹ ਵੀਡੀਓ ਦੇ ਵਿੱਚ ਪ੍ਰੋਪਰ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਚੰਗੀ ਹੈ। ਸੱਜਰ ਸੂਈ ਕਰਕੇ ਦੋਸਤੋ ਥੋੜੀ ਜਿਹੀ ਭਲਾਂ ਭੁਲਾਂ ਜਿਹੇ ਬਹਾਨੇ ਨੂੰ ਜ਼ਰੂਰ ਵਿਖਾਉਂਦੀ ਹੈ।
ਲੈ ਜਾਓ, ਲੈ ਜਾਓ ਵੀਰ ਜੀ, ਲੈ ਜਾਓ ਬੰਦ। ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ। ਬਾਕੀ ਦੋਸਤੋ ਗਰਮੀਆਂ ਦੇ ਵਿੱਚ ਇਹਨੇ ਗਾਂ ਨੇ ਦੁੱਧ ਬੜੇ ਮਜ਼ੇ ਨਾਲ ਚਵਾ ਦੇਣਾ। ਅਠਾਰਾਂ ਕਿਲੋ ਤੋਂ ਇਹਦੀ ਸਟਾਰਟਿੰਗ ਹੈ ਦੋਸਤੋ। ਦੁੱਧ ਦੇ ਬੜੇ ਮਜ਼ੇ ਨਾਲ ਪੱਚੀ ਕੁ ਕਿਲੋ ਦੇ ਲਾਗੇ ਬੰਨੇ ਚਵਾ ਦੂਗੀ। ਆਰਡਰ ਕੁਆਲਿਟੀ ਗਾਂ ਨੇ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਹੈ।
ਲੈ ਤਾਂ ਬੰਦ ਕਰੀ।
ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਆਰਡਰ ਵਿਖਾ ਦੇਣਾ ਕਰੀ। ਅੱਛਾ ਵੀਰ ਜੀ, ਚੋਣ ਚਾਣ ਦੇ ਵਿੱਚ ਆਇਆ ਬਿਲਕੁਲ ਵਧੀਆ, ਇੱਕ ਨੰਬਰ।
ਬਹੁਤ ਵਧੀਆ ਯਾਰ, ਪੋਲੀ ਨੂੰ ਮਰਗੀ ਆਉਂਦੀ ਆ, ਤਰ੍ਹਾਂ ਮਰਜੀ ਚੋਈ ਜਾਣ, ਕੋਈ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਵੰਗਾ ਪਾਈਦਾ ਜ਼ਰੂਰ, ਔਰ ਰੱਸੀ ਪਾ ਕੇ ਚੋਈਦਾ।
ਅੱਛਾ, ਰੱਸੀ ਪਾ ਕੇ ਚੋਣੀ। ਠੀਕ ਹੈ ਜੀ। ਇਹ ਮੁੱਲ ਕਿੰਨਾ ਕਰਦੇ ਵੀਰ ਜੀ?
ਮੁੱਲ ਤਾਂ ਜੀ ਇਹਦਾ ਸੱਠ ਹਜ਼ਾਰ ਕਰਦੇ ਆ।
ਅੱਛਾ ਜੀ, ਤੇ ਮਾਨਤਾਨ
ਮਾਨ ਤਾਂ ਜੀ ਹਾਂ ਨਾ ਪਚਵੰਜਾ ਹੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੇ।
ਹਾਂਜੀ,
ਠੀਕ ਹੈ ਜੀ। ਸੱਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਇਸ ਗਾਂ ਦੀ। ਪਚਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਮਾਨਤਾਨ ਮੌਕੇ ਤੇ ਦੋਸਤੋ ਜ਼ਰੂਰ ਹੋਊਗਾ। ਮੁੱਲ ਜਿਹੜੇ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਜ਼ਰੂਰ ਵਾਧਾ ਘਾਟਾ ਹੋ ਜਾਂਦਾ ਹੁੰਦਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਚੰਗੀ ਗਾਂ ਵਾ, ਗਰਮੀਆਂ ਵਾਸਤੇ ਬਹੁਤ ਵਧੀਆ ਦੁੱਧ ਨੇ ਚਵਾ ਲੈਣਾ। ਬੱਚਾ ਦੋਸਤੋ ਬਿਲਕੁਲ ਗਿੱਲੇ ਨਾੜੂ ਤੇ। ਸਟਾਰਟਿੰਗ ਦੋਸਤੋ ਜਿਹੜੀ ਹੈਗੀ ਅਠਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਇਹਦੀ, ਬਾਈ ਤੇਈ ਕਿਲੋ ਪੱਚੀ ਕਿਲੋ ਵੀ ਚਵਾ ਸਕਦੀ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ। ਦੋ ਨੰਬਰ ਬਾਰੇ ਦੱਸੀ ਵੀਰ ਜੀ ਇਹਦੇ ਬਾਰੇ, ਇਹਦੀ ਕੀ ਡਿਟੇਲ ਹੈ ਇਸ ਗਾਂ ਦੀ?
ਇਹ ਦੂਜਾ ਸੂਆ ਜੀ, ਮੂੰਹ ਚੌਗੀ ਆ।
ਮੂੰਹ ਚੌਗੀ ਹੈ ਜੀ।
ਹਾਂਜੀ ਹਾਂਜੀ,
ਅੱਛਾ ਵੀਰ ਜੀ, ਕਿੰਨਾ ਟਾਈਮ ਖੜਦੀ ਹੈ ਸੂਣ ਦੇ ਵਿੱਚ?
ਤੇ ਵੱਧ ਤੋਂ ਵੱਧ ਦਸ ਦਿਨ ਖੜੂਗੀ।
ਦਸ ਦਿਨ ਖੜੂਗੀ ਜੀ, ਹੈ ਨਾ ਜੀ?
ਹਾਂਜੀ ਹਾਂਜੀ, ਬਸ ਇੰਨਾ ਇੰਨਾ ਗਿਆ।
ਠੀਕ ਹੈ ਜੀ। ਚਾਰ ਦੰਦ ਦੋਸਤੋ ਵੱਛੀ ਹੈ ਮੂੰਹ ਚੋਂ, ਦੂਜਾ ਸੂਆ ਸੂਣੀ ਆ ਤੇ ਟਾਈਮ ਅਜੇ ਦੋਸਤੋ ਵੀਰ ਦੇ ਕਹਿਣ ਮੁਤਾਬਕ ਜਾਂ ਆਪਾਂ ਇਹਦੀ ਆਰਡਰ ਕੁਆਲਿਟੀ ਵਾਲੇ ਪਾਸੇ ਵੇਖ ਕੇ ਵੇਖੀਏ ਤੇ ਹਫਤਾ ਦਸ ਦਿਨ ਜਿੰਨੇ ਬੜੇ ਮਜ਼ੇ ਦੇ ਨਾਲ ਲੈ ਰਹੇ ਨੇ। ਤੋੜ ਕੇ ਦਿਖਾਈ ਵੀਰ ਜੀ ਨੂੰ, ਖੋਲੀਏ ਕਰੀ। ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵਾ, ਸ਼ਾਈਨਿੰਗ ਚੰਗੀ ਹੈ। ਬਾਕੀ ਦੋਸਤੋ ਕ੍ਰੋਸ ਬਰੀਡ ਹੈ।
ਠੰਡੀ ਧੀਰੀ ਬਹੁਤ ਜ਼ਿਆਦੀ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਥਣਾ ਥਣਾ ਦੋਸਤੋ ਕੁਆਲਿਟੀ ਬਹੁਤ ਵਧੀਆ, ਹਵਾਨੇ ਤੇ ਨਾੜਾਂ ਜਿਹੜੀਆਂ ਕਾਫੀ ਆ ਬਰੀਕ ਬਰੀਕ ਆ। ਦੋਸਤੋ ਕਰ ਲਓ ਚੈੱਕ, ਤੁਰੀ ਜਾਂਦੀ ਗਾਂ ਹੈ, ਬਿਲਕੁਲ ਵਧੀਆ, ਇੱਕ ਨੰਬਰ ਤੇ ਥਣਾ ਥਣਾ ਦੀ ਕੁਆਲਿਟੀ। ਮੋੜ ਲਓ ਜੀ। ਦੋਸਤੋ ਗਾਂ ਦਾ ਪ੍ਰਿੰਟ ਪ੍ਰਿੰਟ ਬਹੁਤ ਵਧੀਆ ਵਾ। ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਥਾਣੇ ਦੇ ਚੈੱਕ ਕਰਵਾ ਦੇਣਾ ਕਰੀ। ਚੰਗਾ ਦੋਸਤੋ ਹੱਥੀਂ ਚਵਾਈ ਜਿਹੜਾ ਥਣ ਬਹੁਤ ਵਧੀਆ ਤੇ ਜਿਹੜੀਆਂ ਉਹ ਨਾੜਾਂ ਦੋਸਤੋ ਹਵਾਨੇ ਤੇ ਆ ਬਰੀਕ ਬਰੀਕ ਕਰ ਲਓ ਚੈੱਕ। ਅੱਛਾ ਵੀਰ ਜੀ, ਬਿਲਕੁਲ ਠੰਡੀ ਸੀਲ ਆ, ਥਣਾ ਥਣਾ ਹੱਥ ਲਾਉਣ ਦਿੰਦੀ।
ਬਿਲਕੁਲ ਬਿਲਕੁਲ ਠੰਡੀ, ਕੋਈ ਗੱਲ ਹੀ ਕੋਈ ਨਹੀਂ, ਤਰ੍ਹਾਂ ਮਰਜ਼ੀ ਕੋਈ
ਠੀਕ ਹੈ ਜੀ। ਆਹ ਦੋਸਤੋ ਕਰ ਲਓ ਚੈੱਕ ਜੀ, ਬਿਲਕੁਲ ਐ ਠੰਡੀ ਸੀਲ ਮਸਤ। ਉਲਟ ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਥਾਣੇ ਤੇ ਵਿਖਾ ਦਿੰਦਾ।
ਜਿੱਦਾਂ ਮਰਜ਼ੀ ਇਹਦੇ ਹੱਥ ਤੇ, ਕੋਈ ਟੈਨਸ਼ਨ ਨਹੀਂ ਕਿਸੇ ਗੱਲ ਦੀ, ਭਾਵੇਂ ਨਿਆਣੇ ਬਈ ਫਿਰ ਚਲੇ, ਕੋਈ ਗੱਲ ਹੀ ਕੋਈ ਨਹੀਂ ਕਿਸੇ ਗੱਲ ਦਾ।
ਆਹ ਕਰੋ ਜੀ। ਠੀਕ ਹੈ ਜੀ। ਇਸ ਕੁਆਲਿਟੀ ਦੋਸਤੋ ਦੀ ਚੱਕਰ ਚੈੱਕ ਕਰ ਲਓ।
ਅੱਛਾ ਵੀਰ ਜੀ, ਕੀ ਮੁੱਲ ਕਰਦੇ ਹੋ?
ਮੁੱਲ ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ, ਫਿਰ ਵੀ ਚਲੋ ਤੁਸੀਂ ਇਹ ਖਰੀਦੀ ਹੈ, ਇੱਕ ਵਾਰੀ ਦੱਸੋ ਤੁਸੀਂ ਮੁੱਲ ਜ਼ਰੂਰ।
ਮੁੱਲ ਤੇ ਤਾਂ ਪਚਵੰਜਾ ਹਜ਼ਾਰ ਕਰਦੇ ਆ, ਪੰਜਾਹ ਹੀ ਦੇ ਦਾਂਗੇ।
ਅੱਛਾ ਜੀ, ਪੰਜਾਹ ਦੀ ਹੋ ਜੂਗੀ ਜੀ?
ਹਾਂਜੀ, ਕਰ ਦਾਂਗੇ ਜੀ।
ਪੰਜਾਹ ਚੋਂ ਮਾਨਤਾਨ ਹੋ ਜੂਗੀ ਜੀ? ਠੀਕ ਹੈ ਜੀ।
ਹਾਂਜੀ,
ਪਚਵੰਜਾ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਗਾਂ ਦੀ। ਪੰਜਾਹ ਹਜ਼ਾਰ ਦੇ ਵਿੱਚੋਂ ਦੋਸਤੋ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਜ਼ਰੂਰ ਕਰਾਂਗੇ। ਦੋਸਤੋ ਇੱਕ ਵਾਰ ਤੁਹਾਨੂੰ ਫੇਰ ਚੈੱਕ ਕਰਵਾ ਦੇਣਾ, ਕਿਉਂਕਿ ਗਾਂ ਦੋਸਤੋ ਬਹੁਤ ਵਧੀਆ, ਚੰਗੇ ਦੁੱਧ ਦੀ ਉਮੀਦ ਹੈ ਤੋਂ। ਪਹਿਲੇ ਸੂਏ ਵੀਰ ਜੀ ਕੋਈ ਪਤਾ ਕੀਤਾ ਕਿੰਨਾ ਕੁ ਚਵਾਇਆ ਨੇ ਭਲਾ?
ਪਹਿਲੇ ਸੂਏ ਦੇ ਸਤਾਰਾਂ ਅਠਾਰਾਂ ਕਿਲੋ ਚ ਆਇਆ।
ਸਤਾਰਾਂ ਅਠਾਰਾਂ ਕਿਲੋ ਚਵਾਇਆ।
ਹਾਂਜੀ।
ਐਤਕੀ ਦੋਸਤੋ ਇਹ ਵੀਹ ਕਿਲੋ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਚਵਾ ਸਕਦੀ ਹੈ। ਦੋ ਗਾਵਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ, ਦੋਵੇਂ ਗਾਵਾਂ ਦੋਸਤੋ ਬਿਲਕੁਲ ਮਤਲਬ ਇੱਕ ਗੱਭਣੇ ਸੂਣ ਦੇ ਨੇੜੇ ਤੇ ਦੂਜੀ ਜਿਹੜੀ ਗਾਂ ਦੋਸਤੋ ਇਹ ਸੱਜਰ ਸੂਈ ਹੈ। ਤਸੱਲੀ ਦੋਸਤੋ ਆਪਣੀ ਜ਼ਰੂਰ ਕਰ ਲਿਆ ਕਰੋ, ਸੋਇਆ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ, ਤੇ ਜਿਹੜਾ ਗੱਭਣ ਪਸ਼ੂ ਆ ਉਹਨੂੰ ਟਿੱਪ ਕੇ ਚੰਗੀ ਤਰ੍ਹਾਂ ਥਣਾ ਥਣਾ ਦੀ ਆਪਣੀ ਐਂ ਚੰਗੀ ਤਰ੍ਹਾਂ ਵਧੀਆ ਪਾਸ ਕਰਕੇ ਫੇਰ ਖਰੀਦਿਆ ਕਰੋ। ਕੋਸ਼ਿਸ਼ ਕਰਿਆ ਕਰੋ ਦੋਸਤੋ ਆਪਣੀ ਵਿਜ਼ਿਟ ਕਰਕੇ ਪਸ਼ੂ ਖਰੀਦਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਫਿਰ ਦੋਸਤੋ ਬਾਅਦ ਚ ਮੁੜ ਕੇ ਗੱਲਾਂ ਲਾਂਭੇ ਦੇ ਵਿੱਚ ਆ ਜਾਂਦੀਆਂ, ਫਿਰ ਲਾਸ ਹੋ ਜਾਂਦਾ ਹਰ ਇੱਕ ਪਾਸੇ, ਦੋਵਾਂ ਪਾਸੇ ਨੂੰ। ਸਾਈ ਦੋਸਤੋ ਪਾ ਕੇ ਕਿਸੇ ਵੀਰ ਨੂੰ ਖਰਾਬ ਨਾ ਕਰਿਆ ਕਰੋ, ਕਿਉਂਕਿ ਸਾਈ ਪਾਈ ਜਦੋਂ ਪਸ਼ੂ ਡੱਕਿਆ ਜਾਂਦਾ ਇੱਕ ਦੂਜੀ ਵਾਰ ਫਿਰ ਪਸ਼ੂ ਦੋਸਤੋ ਵੇਚਣਾ ਔਖਾ ਹੋ ਜਾਂਦਾ ਵਾ। ਦੋ ਪਸ਼ੂ ਦੋਸਤੋ ਤੁਹਾਨੂੰ ਵਿਖਾਏ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।